ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਾਲੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਕੁਝ ਸੂਟ ਦਿਖਾਉਣ ਲੱਗੇ ਹਾਂ। ਸਭ ਤੋਂ ਪਹਿਲਾਂ ਤਾਂ ਹੈਗਾ ਇਹ ਬਲੈਕ ਪ੍ਰਿੰਟਡ ਸੂਟ, ਬੜਾ ਫਾਈਨ ਜਿਹਾ ਫੈਬਰਿਕ ਆ, ਪਿਓਰ ਕਾਟਨ ਸੂਟ ਆ ਇਹ। ਤੇ ਇਹ ਜਿਹੜੇ ਸੂਟ ਦੇ ਆਪਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਡਿਟੇਲਿੰਗ ਦੱਸਾਂ, ਘੇਰੇ ਦੇ ਉੱਤੇ ਕਢਾਈ ਹੋਈ ਆ, ਬੜੀ ਨੀਟ ਐਂਡ ਕਲੀਨ। ਸਾਰੇ ਜਿਹੜੇ ਕਲਰ ਆ ਬਿਲਕੁਲ ਲਾਈਟ ਲਾਈਟ ਆ, ਪਿੰਕ, ਪੀਚ ਤੇ ਥੋੜਾ ਜਿਹਾ ਵਿੱਚ ਗ੍ਰੀਨਿਸ਼ ਐਂਡ ਗ੍ਰੇ ਕਲਰ ਦੀ ਜਿਹੜੀ ਇਹਦੇ ਤੇ ਕਢਾਈ ਆ, ਸਿਰਫ ਘੇਰੇ ਦੇ ਉੱਪਰ ਹੀ ਆ। ਸ਼ਰਟ ਆ ਜਿਹੜਾ ਆਲ ਓਵਰ ਸੂਟ ਆ ਪ੍ਰਿੰਟਡ, ਸਲੀਵਸ ਦੇ ਉੱਤੇ ਆਪਾਂ ਜਿਹੜੀ ਆ ਇਨਸਰਟਰ ਐਡ ਕੀਤਾ, ਬਹੁਤ ਹੀ ਪਿਆਰਾ। ਨਾਲ ਇਹਦੇ ਗ੍ਰੇ ਕਲਰ ਦੀ ਸੇਮ ਐਜ਼ ਮੈਚ ਕਰਦੀ ਪਾਈਪਿੰਗ ਲਗਾਤੀ ਆ। ਨੈਕ ਅਸੀਂ ਇਹ ਵਾਲਾ ਬਣਾਇਆ ਹੋਇਆ, ਬਾਹਰ ਨੂੰ ਕੱਢ ਕੇ ਡਬਲ ਇਹਦੇ ਜਿਹੜੇ ਪਾਈਪਿੰਗ ਕਰਤੀ ਆ। ਇਹਦੀ ਜਿਹੜੀ ਸਲਵਾਰ ਵੀ ਆਪਾਂ ਤੁਹਾਨੂੰ ਸ਼ੋਅ ਕਰਾਂਗੇ। ਸਲਵਾਰ ਬਿਲਕੁਲ ਖੁੱਲੀ ਬਣਾਈ ਆ, ਕਿਉਂਕਿ ਇਹ ਜਿਨ੍ਹਾਂ ਦਾ ਸੂਟ ਆ ਉਹ ਖੁੱਲੀਆਂ ਸਲਵਾਰਾਂ ਪਸੰਦ ਕਰਦੇ ਆ। ਤੁਸੀਂ ਸਟ੍ਰੇਟ ਵੀ ਬਣਵਾ ਸਕਦੇ ਹੋ। ਆ ਸਲਵਾਰ ਦੇ ਪੌਂਚੇ ਜਿਹੜੇ ਦੋ ਇੰਚ ਬਣਾਏ ਆ ਤੇ ਨਾਲ ਇਹਦੇ ਵੀ ਇਨਸਰਟਰ ਐਡ ਕੀਤਾ। ਬੜਾ ਪਿਆਰਾ ਜਿਹਾ ਸੂਟ ਬਣ ਕੇ ਤਿਆਰ ਹੋਇਆ। ਇਹ ਸਿਰਫ ਬਲੈਕ ਕਲਰ ਤੇ ਜਾਂ ਤੁਸੀਂ ਆਪਣੀ ਚੋਇਸ ਦੇ ਹਿਸਾਬ ਨਾਲ ਕਿਸੇ ਵੀ ਕਲਰ ਤੇ ਬਣਵਾ ਸਕਦੇ ਹੋ। ਵੈਸੇ ਬਲੈਕ ਕਲਰ ਤੇ ਜ਼ਿਆਦਾ ਸੋਹਣਾ ਲੱਗਦਾ। ਦੁਪੱਟਾ ਅਸੀਂ ਇਹਦੇ ਨਾਲ ਇਹ ਐਮਬ੍ਰੋਇਡਰੀ ਦੇ ਕਲਰ ਲਾਵਾਂਗੇ। ਫਿਲਹਾਲ ਤਾਂ ਆਪਾਂ ਉਹਨੂੰ ਰੈਡੀ ਨਹੀਂ ਕੀਤਾ, ਜਸਟ ਸੂਟ ਹੋਇਆ, ਹਜੇ ਤਾਂ ਇਹਦੀ ਤਰਪਾਈ ਵੀ ਹੋਣੀ ਆ, ਹੁਣੇ ਹੁਣੇ ਸਟਿਚ ਹੋਇਆ ਸੀਗਾ। ਤਾਂ ਇਹਦੇ ਨਾਲ ਜਿਹੜਾ ਦੁਪੱਟਾ ਆ ਉਹ ਕਸਟਮਰ ਦੀ ਚੋਇਸ ਦਾ ਅਸੀਂ ਤਿਆਰ ਕਰ ਸਕਦੇ ਹਾਂ, ਕਿਉਂਕਿ ਦੁਪੱਟੇ ਦੀ ਜਿਹੜੀ ਕੋਸਟ ਆ ਉਹ ਵੱਧਦੀ ਘਟਦੀ ਰਹਿੰਦੀ ਹੈ। ਕਿਸੇ ਨੂੰ ਔਰਗੈਂਜ਼ਾ ਪਸੰਦ ਹੁੰਦਾ ਤਾਂ ਕਿਸੇ ਨੂੰ ਜਿਹੜਾ ਆ ਕੋਟਾ ਡੋਰੀਆ ਐਂਡ ਕਿਸੇ ਨੂੰ ਜਿਹੜਾ ਪਿਓਰ ਐਂਡ ਫੁੱਲ ਪਿਓਰ। ਠੀਕ ਆ ਜੀ, ਫਸਟ ਸੂਟ ਸਾਡਾ ਇਹ ਸੀਗਾ। ਸੈਕਿੰਡ ਸੂਟ ਮਿਡ ਏਜ ਵਾਲੀਆਂ ਆਂਟੀਆਂ ਲਈ ਆ, ਬੜਾ ਹੀ ਪਿਆਰਾ ਜਿਹਾ ਪ੍ਰਿੰਟਡ ਆ। ਦੇਖੋ, ਪਿਸਤਾ ਕਲਰ ਐਂਡ ਆਫ ਵਾਈਟ। ਇਹ ਜਿਹੜੇ ਆ ਖੁੱਲੇ ਪੌਂਚਿਆਂ ਵਾਲਾ ਸਲਵਾਰ ਬਣਾਈ ਆ, ਖੁੱਲੀ ਸਲਵਾਰ। ਸ਼ਰਟ ਜਿਹੜੀ ਇਹਦੇ ਨਾਲ ਕਢਾਈ ਵਾਲੀ ਆ, ਬੜੀ ਪਿਆਰੀ ਜਿਹੀ ਕਢਾਈ ਆ। ਜਿਹੜੀ ਇਹ ਕਢਾਈ ਵਾਲੀ ਸ਼ੇਡ ਆ ਇਹਦੇ ਨਾਲ ਮੈਚ ਕਰਕੇ ਹੀ ਤਿਆਰ ਹੋਈ ਆ। Neat and clean hand work ਆ। ਪਾਈਪਿੰਗ ਇਹਦੇ ਆਪਾਂ ਸਿੰਪਲ ਲਗਾਈ ਹੋਈ ਆ ਤੇ ਇਹਦੇ ਗਲੇ ਤੇ ਕੁਝ ਨਹੀਂ ਕੀਤਾ ਹੋਇਆ, ਕਿਉਂਕਿ ਉਹਨਾਂ ਨੇ ਨਹੀਂ ਕਿਹਾ ਸੀਗਾ ਕਰਨ ਨੂੰ। ਤੇ ਸਲੀਵਸ ਤੇ ਵੀ ਸਿੰਪਲ ਪਾਈਪਿੰਗ ਲਗਾਈ ਆ। ਇਹ ਤੁਸੀਂ ਕਿਸੇ ਵੀ ਕਲਰ ਚਾਰਟ ਵਿੱਚ ਇਹਨੂੰ ਬਣਵਾ ਸਕਦੇ ਹੋ। ਵੈਸੇ ਇਹ ਕਲਰ ਜ਼ਿਆਦਾ ਸੋਹਣਾ, ਇਹਦੇ ਨਾਲ ਕਿਸੇ ਵੀ ਕਲਰ ਦੀ ਕੰਬੀਨੇਸ਼ਨ ਜਿਹੜੀ ਕਢਾਈ ਉਹ ਕਰਵਾ ਸਕਦੇ ਹੋ। ਇਹਦੇ ਨਾਲ ਆਹੀ ਸੋਹਣੀ ਜੱਚਦੀ ਪਈ ਆ। ਨੈਕਸਟ ਅਗੇਨ ਪ੍ਰਿੰਟਡ ਸੂਟ, ਇਹ ਆਲ ਓਵਰ ਪੰਜ ਮੀਟਰ ਸੂਟ ਸੀਗਾ। ਖੁੱਲੀ ਸਲਵਾਰ ਬਣਾਈ ਹੈ ਇਹਦੀ, ਖੁੱਲੇ ਪੌਂਚੇ ਬਣਾਏ ਆ। ਇਹਦੀ ਜਿਹੜੀ ਸਲੀਵਸ ਆ, ਸੌਰੀ ਸ਼ਰਟ ਆ, ਉਹਦੇ ਉੱਤੇ ਆਪਾਂ ਜ਼ਿਗਜ਼ੈਗ ਵਾਲੀ ਜਿਹੜੀ ਆ ਪਾਈਪਿੰਗ ਕੱਢੀ ਹੋਈ ਆ, ਬੜੀ ਪਿਆਰੀ। ਨੇੜੇ ਦਿਖਾਓ।
ਵਾਈਟ ਕਲਰ ਦਾ ਇਹਦੇ ਵਿੱਚ ਪ੍ਰਿੰਟ ਸੀਗਾ ਛੋਟਾ ਛੋਟਾ, ਤੇ ਇਹ ਜਿਹੜਾ ਸ਼ਰਟ ਆ ਬਿਲਕੁਲ ਇਵੇਂ ਤਿਆਰ ਹੋਇਆ। ਤੁਸੀਂ ਇਹਨੂੰ ਛੋਟੀਆਂ ਬੂਟੀਆਂ ਦੇ ਵਿੱਚ ਕਿੱਦਾਂ ਵੀ ਬਣਵਾ ਸਕਦੇ ਹੋ। ਹੋਪਫੁਲੀ ਆਪਾਂ ਇਦਾਂ ਕਰਾਂਗੇ ਕਿ ਤੁਹਾਨੂੰ ਜਿਹੜੇ ਆ ਸੇਮ ਪ੍ਰਿੰਟ ਪ੍ਰੋਵਾਈਡ ਹੋ ਜਾਣ। ਸਾਡੀ ਕੋਸ਼ਿਸ਼ ਇਹੀ ਹੋਊਗੀ ਕਿ ਤੁਹਾਨੂੰ ਆ ਜਿਹੜੇ ਜੇ ਇਹ ਪ੍ਰਿੰਟ ਪਸੰਦ ਆਉਂਦੇ ਆ ਤਾਂ ਆਪਾਂ ਸੇਮ ਐਸ ਤੁਹਾਨੂੰ ਇਦਾਂ ਦੇ ਪ੍ਰਿੰਟ ਜਿਹੜੇ ਪ੍ਰੋਵਾਈਡ ਕਰਵਾ ਦਈਏ। ਅਗਰ ਜੇ ਨਹੀਂ ਹੁੰਦੇ ਆ ਤਾਂ ਛੋਟੀ ਬੂਟੀ ਵਾਲੇ ਕਿਸੇ ਵੀ ਤਰ੍ਹਾਂ ਦੇ ਜਿਹੜੇ ਸੂਟ ਆ, ਤੁਹਾਨੂੰ ਸੇਮ ਕਲਰ ਜਾਂ ਥੋੜਾ ਬਹੁਤਾ ਫਰਕ ਜਿਹੜਾ ਰਹਿ ਸਕਦਾ ਆ। ਨੈਕਸਟ ਸੂਟ ਆ ਜਿਹੜਾ ਸਮਰਸ ਪਾਉਣ ਲਈ ਪਾਰਟੀ ਵੇਅਰ ਸੂਟ ਆ। ਸਲਵਾਰ ਮਸਲੀਨ ਦਾ ਫੈਬਰਿਕ ਆ, ਬਹੁਤ ਹੀ ਫਾਈਨ ਫੈਬਰਿਕ ਆ। ਇਹਨੂੰ ਅਸੀਂ ਲਾਈਨਿੰਗ ਨਹੀਂ ਲਗਾਈ ਹੋਈ। ਬੜਾ ਸੋਹਣਾ ਕੱਪੜਾ, ਖੁੱਲੇ ਪੌਂਚੇ ਰੱਖੇ ਹੋਏ ਆ ਇਹਦੇ ਵੀ ਸੱਤ ਇੰਚ ਖੁੱਲੀ ਸਲਵਾਰ ਆ। ਇਹ ਆਪਾਂ ਜਦੋਂ ਕਟਿੰਗ ਕਰਦੇ ਹਾਂ, ਕਸਟਮਰ ਦੀ ਚੋਇਸ ਦੇ ਹਿਸਾਬ ਨਾਲ ਉਹਨਾਂ ਨੂੰ ਪਹਿਲਾਂ ਪੁੱਛ ਲੈਂਦੇ ਹਾਂ ਕਿ ਤੁਸੀਂ ਕਿੱਦਾਂ ਦੇ ਜਿਹੜੇ ਸੂਟ ਪਾਉਣੇ ਪਸੰਦ ਕਰਦੇ ਹੋ, ਸਲਵਾਰ ਕਿੱਦਾਂ ਦੀ ਹੋਣੀ ਚਾਹੀਦੀ ਹੈ, ਸ਼ਰਟ ਕਿਵੇਂ ਦਾ, ਫਿਟਿੰਗ ਵਾਲਾ ਜਾਂ ਥੋੜਾ ਜਿਹਾ ਲੂਜ਼ ਹੋਣਾ ਚਾਹੀਦਾ। ਲੂਜ਼ ਫਿਟ ਵੀ ਅੱਜ ਕੱਲ੍ਹ ਬਹੁਤ ਲੋਕੀ ਪਾਉਂਦੇ ਆ। ਸਭ ਤੋਂ ਪਹਿਲਾਂ ਤਾਂ ਇਹਦੇ ਉੱਤੇ ਡੋਰੀ ਦਾ ਕੰਮ ਹੋਇਆ ਹੋਇਆ, ਬੜਾ ਹੀ ਸੋਹਣਾ ਪ੍ਰਿੰਟਡ ਸ਼ਰਟ ਹੈ। ਇਹਦੀਆਂ ਸਲੀਵਸ ਦੇ ਉੱਤੇ ਜਸਟ ਪਾਈਪਿੰਗ ਲੱਗੀ ਆ, ਹੋਰ ਇਹਦੇ ਉੱਤੇ ਆਪਾਂ ਕੋਈ ਕੁਝ ਜ਼ਿਆਦਾ ਖਾਸ ਕੰਮ ਨਹੀਂ ਕੀਤਾ ਹੋਇਆ, ਤੇ ਨੈਕ ਜਿਹੜਾ ਇਹਦਾ ਗੋਲ ਹੀ ਬਣਿਆ। ਠੀਕ ਹੈ ਜੀ, ਆ ਸੀਗੇ ਸਾਡੇ ਅੱਜ ਦੇ ਸੂਟ। ਜਿੱਦਾਂ ਜਿੱਦਾਂ ਅਸੀਂ ਹੋਰ ਨਾਲ ਸਟਿਚ ਕਰਾਂਗੇ, ਤੁਹਾਨੂੰ ਸ਼ੋਅ ਕਰਦੇ ਜਾਵਾਂਗੇ। Thank you so much for watching my videos. ਜੇ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਾਨੂੰ WhatsApp ਤੇ ਮੈਸੇਜ ਜ਼ਰੂਰ ਕਰੋ, ਤਾਂ ਆਪਣੀ ਚੋਇਸ ਦੇ ਹਿਸਾਬ ਨਾਲ ਜੇ ਇਦਾਂ ਦੇ ਸੂਟ ਚਾਹੀਦੇ ਆ ਤਾਂ ਇਹ ਵੀ ਬਣਵਾ ਸਕਦੇ ਹੋ। ਕਈ ਹੋਰ ਡਿਜ਼ਾਈਨ 'ਚ ਚਾਹੀਦੇ ਆ ਤਾਂ ਤੁਸੀਂ ਸਾਨੂੰ ਜਿਹੜੇ ਆ ਪਿਕ ਭੇਜ ਕੇ ਉੱਦਾਂ ਦਾ ਸੂਟ ਰੈਡੀ ਕਰਵਾ ਸਕਦੇ ਹੋ। ਸਤਿ ਸ਼੍ਰੀ ਅਕਾਲ। ਅੱਜ ਦੀ ਸਾਡੀ ਆਊਟਫਿਟ ਇਹ ਆ। ਮੈਂ ਸੂਟ ਪਾਇਆ ਬੜਾ ਹੀ ਸੋਹਣਾ ਜਿਹਾ ਬਲੈਕ ਕਲਰ ਦਾ।